ਅੱਜ ਜਿਹੜਾ 16 ਤਰੀਕ ਦਾ ਕਿਸਾਨਾਂ ਵੱਲੋਂ ਬੰਦ ਦਾ ਐਲਾਨ ਕੀਤਾ ਗਿਆ, ਇਹਦੇ ਬਾਰੇ ਜਾਣਕਾਰੀ ਦਿਓ।
ਤਾਂ ਬਿਲਕੁਲ ਸਾਡੇ ਨਾਲ ਕਿਸਾਨ ਆਗੂ ਜਿਹੜੇ ਨੇ, ਉਹ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ।
ਅੱਜ ਅਸੀਂ ਜਿਹੜੀ ਸਾਨੂੰ 16 ਦੀ ਕਾਲ ਆਈ ਸੀ, ਅੱਜ ਅਸੀਂ ਉਹ 16 ਦੀ ਕਾਲ ਜਿਹੜੀ ਆ ਬੰਦ ਕੀਤੀ ਆ, ਆਵਾਜਾਈ ਬੰਦ ਕੀਤੀ ਆ।
ਥੱਲੇ ਥੱਲੇ।
ਬਿਲਕੁਲ ਐਮਰਜੈਂਸੀ ਜਿਹੜੀਆਂ ਸੰਸਥਾਵਾਂ ਨੇ, ਉਹ ਅਸੀਂ ਲੰਘਣ ਦਿੰਦੇ ਆ। ਜੋ ਅਡਾਨੀ ਅੰਬਾਨੀ ਦੇ ਕਹਿਣ ਦੇ ਉੱਤੇ ਮੋਦੀ ਨੱਚਣ ਡਿਆ ਵਾ, ਉਹ ਅਸੀਂ ਨੱਚਣ ਨਹੀਂ ਦਾਂਗੇ। ਸਾਡੇ ਸਿੱਖਾਂ ਦੇ ਉੱਤੇ, ਕਿਸਾਨਾਂ ਦੇ ਉੱਤੇ ਬਹੁਤ ਜ਼ਿਆਦਾ ਉੱਥੇ ਜ਼ੁਲਮ ਹੋਣ ਡਿਆ ਵਾ। ਅਥਰੂ ਗੈਸ ਸੁੱਟੇ ਜਾ ਰਹੇ ਆ, ਗੋਲੀਆਂ ਚੱਲਣ ਡੀਆਂ ਵਾ, ਪਲਾਸਟਿਕ ਦੀਆਂ ਗੋਲੀਆਂ ਮਾਰੀਆਂ ਜਾਣ ਡੀਆਂ ਵਾ, ਲੱਤਾਂ ਬਾਹਾਂ ਬੰਦਿਆਂ ਦੀਆਂ। ਸਾਰੇ ਜਾ ਕੇ ਹਸਪਤਾਲ ਵੇਖੋ ਭਰੇ ਆ, ਕਿੰਨੇ ਬੰਦੇ ਸਾਡੇ ਹਸਪਤਾਲਾਂ 'ਚ ਆ। ਉਸ ਕਰਕੇ ਅਸੀਂ ਅੱਜ 16 ਦੀ ਕਾਲ ਨੂੰ ਬੰਦ ਕੀਤਾ। ਇਹ ਤੋਂ ਅੱਗੇ ਵੀ ਕਾਲ ਆਊਗੀ, ਅਸੀਂ ਬੰਦ ਕਰਾਂਗੇ। ਕਣਕ ਝੋਨਾ ਸਾਡਾ, ਉਹ ਸਾਡੀ ਰੋਟੀ ਖਾ ਕੇ।
ਕਿਸ ਤਰ੍ਹਾਂ ਦਾ ਸਮਰਥਨ ਜਿਹੜਾ ਵਾ ਲੋਕਾਂ ਵੱਲੋਂ ਮਿਲ ਰਿਹਾ?
ਸਮਰਥਨ ਬੜਾ ਮਿਲਿਆ ਜੀ। ਹਰਿਆਣਾ ਪੈਦਲ ਤੁਰ ਕੇ ਆਇਆ। ਹਰਿਆਣੇ ਤੇ ਬਹੁਤ ਪਾਬੰਦੀਆਂ ਲਾਈਆਂ ਵਾ। ਉਹਨਾਂ ਨੂੰ ਕਹਿਤਾ ਤੁਹਾਡੇ ਪਾਸਪੋਰਟ ਰਿਜੈਕਟ ਕਰ ਦਿਆਂਗੇ, ਸਕੂਲਾਂ 'ਚੋਂ ਬੱਚੇ ਕੱਢ ਦਿਆਂਗੇ, ਪਰ ਫਿਰ ਵੀ ਹਰਿਆਣਾ ਪੈਦਲ ਤੁਰ ਕੇ ਸਾਰਾ ਪਹੁੰਚ ਗਿਆ ਉੱਥੇ। ਰਾਸ਼ਨ ਟਰਾਲੀਆਂ ਦੇ ਉੱਤੇ ਲੱਦ ਕੇ ਹਰਿਆਣੇ ਵਾਲੇ ਉੱਥੇ ਲੈ ਕੇ ਜਾਣ ਡਏ ਆ। ਮੈਂ ਉੱਥੋਂ ਆਇਆ ਵਾਂ, ਮੈਨੂੰ ਪਤਾ ਉੱਥੋਂ ਦੇ ਕੀ ਹਾਲਾਤ ਆ, ਬਹੁਤ ਜ਼ਿਆਦਾ ਮਾੜੇ ਹਾਲਾਤ ਆ। ਅਥਰੂ ਗੈਸ ਉੱਤੋਂ ਸੁੱਟੇ ਜਾ ਰਹੇ ਆ। ਸਾਡੇ ਨੌਜਵਾਨਾਂ ਨੇ ਪਤੰਗ ਉਡਾ ਕੇ ਉਹਨਾਂ ਦੇ ਡਰੋਨ ਸੁੱਟੇ ਆ। ਅੱਜ ਉਹਨਾਂ ਦੇ ਡਰੋਨਾਂ ਨੂੰ ਅਸੀਂ ਗਾੜੀਲੇ ਬੰਨੇ ਡਰੋਨ ਜਿਹੜੇ ਆ ਉਹ ਉਡਾ ਦਿੱਤੇ ਆ। ਉਹਨਾਂ ਦੇ ਡਰੋਨ ਨਾਲ ਡਰੋਨ ਟਕਰਾਵਾਂਗੇ, ਭਾਵੇਂ ਸਾਡਾ ਵੀ ਬਰਬਾਦ ਹੋ ਜੇ, ਉਹਨਾਂ ਦੇ ਡਰੋਨ ਨੂੰ ਬਰਬਾਦ ਕਰਾਂਗੇ।
ਅੱਜ ਜਿਹੜਾ ਭਾਰਤ ਬੰਦ ਦੀ ਕਾਲ ਦਿੱਤੀ ਗਈ ਸੀ, ਕਿਹੜੇ ਕਿਹੜੇ ਲੋਕਾਂ ਵੱਲੋਂ ਜਿਹੜਾ ਵਾ ਕਿਸਾਨਾਂ ਦਾ ਸਮਰਥਨ ਕੀਤਾ ਗਿਆ ਵਾ?
ਇਹ ਸਮੁੱਚੀਆਂ ਜਥੇਬੰਦੀਆਂ ਸਾਰੀਆਂ ਇਕੱਠੀਆਂ ਹੋ ਗਈਆਂ ਜੀ ਅੱਜ। ਅੱਜ ਕੁੱਲ ਜਥੇਬੰਦੀਆਂ ਜਿੰਨੀਆਂ ਸੀ ਸਾਡੀਆਂ ਸਾਰੀਆਂ, ਰਾਜੇਵਾਲ, ਟਾਂਡਾ ਸਾਹਿਬ ਇਹ ਪਿੱਛੇ ਸੀਗੇ, ਅੱਜ ਇਹ ਵੀ ਤੁਰ ਪਏ ਆ। ਅੱਜ ਇਹਨਾਂ ਦੀ ਕਾਲ ਵੀ ਸਾਨੂੰ ਆਈ ਆ ਵੀ ਬੰਦ ਕਰੋ, ਬੰਦ ਕੀਤਾ। ਹੁਣ ਇਹ ਵੀ ਉੱਥੇ ਪਹੁੰਚਣਗੇ ਦਿੱਲੀ। ਸਮੁੱਚੀਆਂ ਜਥੇਬੰਦੀਆਂ ਸਾਰੀਆਂ ਇਕੱਠੀਆਂ ਹੋ ਗਈਆਂ।
ਦੁਕਾਨਦਾਰਾਂ ਵੱਲੋਂ ਵੀ ਸਮਰਥਨ ਮਿਲਿਆ?
ਦੁਕਾਨਦਾਰਾਂ ਵੱਲੋਂ ਵੀ ਸਮਰਥਨ ਮਿਲਿਆ ਜੀ। ਬੈਠੇ ਸਾਡੇ ਨਾਲ ਆ ਕੇ ਦੁਕਾਨਦਾਰ ਵੀ।
ਵਕੀਲਾਂ ਵੱਲੋਂ ਮਿਲ ਗਿਆ।
ਪੈਟਰੋਲ ਪੰਪ ਦੇ ਮਾਲਕਾਂ ਨੇ ਕਿਹਾ ਸੀ ਕਿ ਪੈਟਰੋਲ ਪੰਪ ਜਿਹੜੇ ਆ ਉਹ ਬੰਦ ਕੀਤੇ ਜਾਣਗੇ, ਕੀ ਵਾਕਿਆ ਹੀ ਪੈਟਰੋਲ ਪੰਪ ਜਿਹੜੇ ਉਹ ਬੰਦ ਕਰ ਦਿੱਤੇ ਗਏ?
ਨਹੀਂ, ਬੰਦ ਕਰਵਾ ਦਿੱਤੇ ਆ। ਪਹਿਲਾਂ ਖੁੱਲੇ ਸੀ, ਫਿਰ ਬੰਦ ਕਰਵਾਤੇ। ਪੈਟਰੋਲ ਪੰਪ ਵੀ ਅਸੀਂ ਬੰਦ ਕਰਵਾਤੇ ਆ। ਵਿੱਚੋਂ ਕਾਲ ਦਿੱਤੀ ਆ, ਪੈਟਰੋਲ ਪੰਪ ਬੰਦ ਕਰੋ।
ਹਾਂਜੀ, ਕੀ ਨਾਮ ਜੀ ਆਪਣਾ?
ਮੇਰਾ ਨਾਮ ਚਮਨ ਲਾਲ ਜੀ। ਮੈਂ ਭਗਵਾਨ ਵਾਲਮੀਕੀ ਸਮਾਜ ਸੇਵਾ ਕਮੇਟੀ ਵੱਲੋਂ ਜਨਰਲ ਸੈਕਟਰੀ ਪੰਜਾਬ।
ਚਮਨ ਲਾਲ ਜੀ, ਜਿਹੜਾ ਅੱਜ ਕਿਸਾਨਾਂ ਵੱਲੋਂ ਬੰਦ ਦਾ ਸੱਦਾ ਦਿੱਤਾ ਗਿਆ ਵਾ, ਭਾਰਤ ਬੰਦ ਦਾ, ਕਿੰਨਾ ਕੁ ਸਮਰਥਨ ਤੁਸੀਂ ਇਹਨੂੰ ਕਹਿ ਰਹੇ ਹੋ ਮਿਲਿਆ ਉਹਨਾਂ ਨੂੰ?
ਸਮਰਥਨ ਜੀ ਆਪਣੇ ਵੱਲੋਂ ਤਾਂ ਹੈਗਾ, ਪਰ ਬਾਕੀ ਲੋਕਾਂ ਵੱਲੋਂ ਵੇਖੀਏ ਤੇ ਰਲਿਆ ਮਿਲਿਆ ਜਿਹਾ ਸਮਰਥਨ ਮਿਲਿਆ ਵਾ।
ਜਿਸ ਤਰ੍ਹਾਂ ਹਾਈਵੇ ਦੇ ਉੱਪਰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਆ ਰਹੀ ਹੈ, ਕੋਈ ਪ੍ਰੋਬਲਮ ਆ ਰਹੀ ਹੈ ਟ੍ਰੈਫਿਕ ਨੂੰ?
ਹਾਈਵੇ ਦੇ ਉੱਤੇ ਦਿੱਕਤ ਕੋਈ ਨਹੀਂ, ਜੋ ਸਿਰਫ ਜਿਹੜੀ ਸਰਕਾਰੀ ਬੱਸਾਂ ਵਾ, ਸਰਕਾਰੀ ਉਹ ਬੰਦ ਆ, ਬਾਕੀ ਪ੍ਰਾਈਵੇਟ ਆ ਜਿਹੜੀ ਆਪਣੇ ਕਾਰਾਂ ਕੂਰਾਂ ਸਭ ਕੁਝ ਚੱਲਦੀ ਪਈ ਆ। ਪ੍ਰਾਈਵੇਟ ਬੱਸਾਂ ਚੱਲਦੀਆਂ ਪਈਆਂ ਵਾ, ਕੋਈ ਦਿੱਕਤ ਨਹੀਂ ਆਉਂਦੀ ਪਈ।
ਸਰਕਾਰ ਕੋਲੋਂ ਕੀ ਮੰਗ ਕਰਦੇ ਹੋ?
ਸਰਕਾਰ ਕੋਲੋਂ ਮੰਗ ਇਹ ਵਾ ਕਿ ਕਿਸਾਨਾਂ ਦੀ ਸੁਣੀ ਜਾਵੇ, ਕਿਸਾਨਾਂ ਦੇ ਨਾਲ ਨਾਲ ਸਾਰੇ ਸੁਣੀ ਜਾਊਗੀ। ਇਹਨਾਂ ਦੀ ਮੰਗ ਛੇਤੀ ਛੇਤੀ ਪੂਰੀ ਕੀਤੀ ਜਾਵੇ, ਜੋ ਕਿ ਪਹਿਲਾਂ ਵਰਗਾ ਮਾਹੌਲ ਹੋਵੇ। ਜੇ ਜਿੰਨਾ ਟਾਈਮ ਲਾਊਗੀ, ਓਨਾ ਜ਼ਿਆਦਾ ਮਾਹੌਲ ਖਰਾਬ ਹੋਊਗਾ।